ਕਰਮੀਆਂ ਦਾ ਨਾਸਮਦੀਪ ਸਿੰਘ ਇਹਨਾਂ ਦਾ ਨਾਮ ਹੈ ਮੇਰੇ ਘਰ ਵਾਲੇ ਦਾ ਪਿੰਡ ਬਲਗਾਂ ਦੇ ਰਹਿਣ ਵਾਲੇ ਆਪਾਂ ਦੀ ਧਰਤ ਜੀਰੋ ਹੀ ਲੱਗਦਾ ਧਰਤੋਂ ਹੀ ਪੀ ਪਾਣੀ ਚੱਕਿਆ ਨੇ ਕੁਸ਼ਦਨਾ ਤੋਂ ਹੜਾ ਆ ਰਿਹਾ ਵਾ ਪਾਣੀ ਬਹੁਤ ਜ਼ਿਆਦਾ ਆ ਰਿਹਾ ਹੈ ਤੇ ਕੁਝ ਪਾਣੀ ਆਪਣੀ ਹੀ ਕੁਝ ਠੇਕੇ ਦੇ ਲਈ ਸਾਡੇ ਕੋਲ ਤਿੰਨ ਚਾਰ ਕਿੱਲੇ ਪਾਣੀ ਇਸ ਟੈਂਕ ਤੇ ਇਹ ਪੀਰਾ ਮਾਰ ਨਹੀਂ ਗਏ ਨੇ ਪਾਣੀ ਵਿੱਚ ਉੱਥੇ ਇਹਨਾਂ ਕੋਲ ਪਾਣੀ ਨਹੀਂ ਵੇਖ ਕੇ ਸਾਰਿਆ ਗਿਆ ਦੇਖੇ ਤਾਂ ਆਪਣੇ ਆਪ ਹੀ ਥੱਲੇ ਡਿੱਗ ਪਏ ਆ ਇਹ ਕੀ ਹੋ ਗਿਆ ਇੱਕ ਜੱਕ ਦਾ ਮੇ ਇਹਨਾਂ ਨੂੰ ਆਪਾਂ ਤਾਂ ਮਗਰ ਗਏ ਦੇਖ ਕੇ ਆਏ ਇਹਨਾਂ ਨੂੰ ਜੀ ਜਿਹਦੀ ਪਹਿਲੀ ਠੇਕੇ ਤੇ ਲਈ ਆ ਕਿੰਨਾ ਠੇਕਾ ਤੁਸੀਂ ਦੇਂਦੇ ਅਸੀਂ 50000 ਰਸਟਾਂ ਤੇ ਦੇ ਰਹੇ ਉਹਨਾਂ ਨੂੰ ਠੇਕਾ ਕਿਲੇ ਦਾ ਝੋਲਾ ਜਿਹੜਾ ਆਪਾਂ ਪੂਰਾ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ ਹਾਂਜੀ ਬਿਲਕੁਲ ਡੁੱਬਿਆ ਹੋਇਆ ਦਾ ਪਾਣੀ ਵਿੱਚ ਐਵੇਂ ਝੋਲਾ ਜਿਹੜਾ ਪਾਣੀ ਦੇ ਵਿੱਚ ਹੀ ਆ ਹਾਂਜੀ ਇਸ ਟਾਈਮ ਤੇ ਪੂਰਾ ਡੁੱਬਿਆ ਦਾਵਾ ਝੋਨਾ ਹਜੇ ਕਿੰਨੇ ਬੱਚੇ ਆ ਤੁਹਾਡੇ ਮੇਰੀਆਂ ਦੋਨੇ ਬੇਟੀਆਂ ਨੇ ਕੀ ਮੰਗ ਕਰਦੇ 50 ਸਤਾ ਅਸੀਂ ਹਮ ਮੰਗ ਕਰਨਿਆ ਕਿ ਸਾਡੇ ਕਮਾਨ ਵਾਲਾ ਘਰ ਵਿੱਚ ਕੋਈ ਨਗਰਸ਼ਟਾ ਦੇ ਵਿੱਚ ਸਾਡੇ ਜਿਹੜੇ ਪਿਤਾ ਜੀ ਬਜ਼ੁਰਗ ਨੇ ਮੇਰਾ ਸਹੁਰਾ ਸਾਹਿਬ ਤੇ ਇਹਨਾਂ ਦੇ ਸਿਰ ਤੇ ਹੀ ਆਪਾਂ ਖਾ ਰਹੇ ਸੀ ਦਿਹਾੜੀ ਵੀ ਲਾਉਂਦੇ ਸੀ ਘਰ ਦਾ ਵੀ ਕਰਦੇ ਸੀ ਸਾਰੇ ਕੰਮ ਹੀ ਕਰਦੇ ਸੀਗੇ ਤੇ ਸਾਨੂੰ ਇਹੋ ਹੀ ਆ ਕਿ ਸਾਡਾ ਥੋੜਾ ਜਿਹਾ ਹੈਲਪ ਕੀਤੀ ਜਾਏ ਹੁਣ ਪਾਈ ਦੱਸ ਦੋ ਕੀ ਨਾਂ ਹੈ ਤੁਹਾਡਾ ਤੇ ਇਹ ਜਿਹੜਾ ਪਿੰਡ ਆ ਕੀ ਹੈ ਤੇ ਇਹਨਾਂ ਦੀ ਜਿਹੜਾ ਡੈਥ ਹੋਈ ਆ ਕਿਸ ਰੋਈ ਆ ਪਹਿਲਾਂ ਤਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਸਾਡਾ ਪਿੰਡ ਬਲਗਣਾ ਵੀਰ ਜੀ ਸਾਡੇ ਪਿੰਡ ਅੱਜ ਬਹੁਤ ਹੀ ਬਹੁਤ ਹੀ ਮੰਦ ਭਾਗੀ ਘਟਨਾ ਘਟੀ ਹੈ ਜੋ ਕਿ ਸਾਡੇ ਇੱਕ ਨੌਜਵਾਨ ਸੰਦੀਪ ਸਿੰਘ ਜਿਨ੍ਹਾਂ ਦੇ ਖੇਤ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਚੜਨ ਕਰਕੇ ਫਸਲ ਸਾਰੀ ਮਾਰੀ ਗਈ ਸੀ ਉਹ ਐ ਸਾਮੀ ਆਪਣੇ ਘਰੋਂ ਫੇਰਾ ਮਨ ਆਇਆ ਜਦੋਂ ਉਹਨੇ ਆਣ ਕੇ ਵੇਖਿਆ ਕਿ ਫਸਲ ਸਾਰੀ ਮਾਰੀ ਗਈ ਹੈ ਤੇ ਉਹਦੇ ਕਾਰਨ ਆਉਂਦਾ ਉਹਨੇ ਆਣ ਕੇ ਜਦੋਂ ਵੇਖਿਆ ਉਹਦੇ ਦਿਲ ਨੂੰ ਅਟੈਕ ਹੋ ਗਿਆ ਤੇ ਉਹਨਾਂ ਦੇ ਪਰਿਵਾਰ ਨੂੰ ਪਿੱਛੇ ਇੱਥੇ ਆਣ ਗਵਾਂਢ ਦੇ ਲੋਕਾਂ ਨੇ ਖਬਰ ਕੀਤੀ ਤਾਂ ਫਿਰ ਉਹਦਾ ਪਰਿਵਾਰ ਉਹਨਾਂ ਨੂੰ ਇੱਥੇ ਚੁੱਕ ਕੇ ਲੈ ਕੇ ਗਿਆ ਕਿੰਨੇ ਬੱਚੇ ਹੈ ਇਹਨਾਂ ਦੇ ਜਿੰਨਾਂ ਦੋ ਤੀਆਂ ਨੇ ਜੀ ਉਹਨਾਂ ਦੀ ਬਾਕੀ ਘਰ ਦੀ ਮਾਲੀਹਤ ਬਹੁਤ ਖਸਤਾ ਵਾ ਤੇ ਬਹੁਤ ਜ਼ਿਆਦਾ ਬਹੁਤ ਹੀ ਜ਼ਿਆਦਾ ਦੁੱਖਤਾਈ ਹੈ ਕੀ ਕੰਮ ਕਰਦੇ ਹੀ ਉਹ ਢਹਾੜੀ ਦਾ ਪਾਈ ਕਰਦਾ ਸੀ ਕੋਈ ਆ ਥੋੜੀ ਜਿਹੀ ਖੇਤ ਸੀ ਜਿਹੜੇ ਉਹ ਵੀ ਕੁਦਰਤ ਦੇ ਕਰਕੇ ਸਾਰਾ ਕੁਝ ਡੁੱਬਾ ਪਿਆ ਵਾ ਕਿੰਨੀ ਜ਼ਮੀਨ ਨਹੀਂ ਹੈ ਇਹਨਾਂ ਦੀ ਆਪਣੀ ਆਪਣੀ ਦੇ ਇੱਕ ਅੱਧਾ ਕਿਲਾ ਹੀ ਕਿ ਲੱਗ ਪੈਲੇ ਹੀ ਕੋ ਦੋ ਟਾਈ ਕਿਲੇ ਉਹਨਾਂ ਠੇਕੇ ਤੇ ਵੀ ਲਈ ਹੋਈ ਸੀ ਤੇ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਆ ਕਿ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਆ ਸੋ ਵੱਧ ਤੋਂ ਵੱਧ ਜਿੰਨੀ ਵੀ ਸਹੈਤਾ ਹੋ ਸਕੇ ਇਸ ਪਰਿਵਾਰ ਦੀ ਤੇ ਪ੍ਰਸ਼ਾਸਨ ਕੋ ਸਾਡੀ ਇਹੀ ਮੰਗ ਆ ਕਿ ਉਹਨਾਂ ਨੂੰ ਜ਼ਰੂਰ ਜੋ ਵੀ ਬੰਦਾ ਵਾ ਵੱਧ ਤੋਂ ਵੱਧ ਉਹਨਾਂ ਦੀ ਮਦਦ ਕੀਤੀ ਜਾਵੇ ਭਾਜੀ ਦੱਸ ਦਿਓ ਕੀ ਨਾ ਟਾਡਾ ਤੇ ਜਿੰਨਾ ਜੱਟ ਹੋਈ ਹੈ ਕੀ ਨਾ ਹੀ ਉਹਨਾਂ ਦਾ ਭਾਜੀ ਮੇਰਾ ਨਾਮ ਸੁਲਵਿੰਦਰ ਸਿੰਘ ਆ ਜੇਲੀ ਦਾਤੋ ਯੋਧਨਾ ਸੰਦੀਪ ਸਿੰਘ ਆ ਉਹਦੇ ਫਾਦਰ ਦਾ ਨਾਮ ਹਰਬੰਸ ਸਿੰਘ ਹੀ ਕਿਸ ਤਰ੍ਹਾਂ ਇਹਨਾਂ ਦੀ ਦਾਤ ਹੋਈ ਆ ਭਾਜੀ ਇਹਨਾਂ ਨੇ ਨਾ ਪੈੜੀ ਲਈ ਠੇਕੇ ਤੇ ਤੇ ਇਹਨਾਂ ਦਾ ਝੂਨਾ ਸਾਰਾ ਹੁੰਦੇ ਨਾਲ ਮਾਰਿਆ ਗਿਆ ਵਾ ਤੇ ਇਹਨਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਵਾ ਤੇ ਦੂਜਾ ਨਾਣੇ ਦਾ ਪਾਣੀ ਲੱਠਾ ਨਹੀਂ ਤੋ ਵਿਚਾਰਾ ਫੇਰਾ ਮਾਰਨਾ ਆ ਤੇ ਉਹਦੇ ਕਰਕੇ ਉਹਦੀ ਦਾਤ ਹੋ ਗਈ ਕਿੰਨੀ ਜ਼ਮੀਨ ਇਹਨਾਂ ਦੀ ਆਪਣੀ ਜ਼ਮੀਨ ਕਿੰਨੀ ਆਪਣੀ ਭਾਜੀ ਕਿਲਾ ਪੈੜੀ ਆ ਤੇ ਤਿੰਨ ਕਿੱਲੇ ਪੈੜੀ ਨਾ ਢਾਈ ਤਿੰਨ ਕਿੱਲੇ ਠੇਕੇ ਲਈ ਕਿੰਨਾ ਠੇਕਾ ਹੀ ਜਨੂਨ ਦਾ ਠੇਕਾ 50000 ਰੁਪਿਆ ਕਿੱਲੇ ਦਾ ਭਾਜੀ ਨੇ ਬਚੇ ਇਹਨਾਂ ਦੇ ਭਾਜੀ ਦੋ ਕੁੜੀਆਂ ਨੇ ਇਹਨਾਂ ਦੀ ਤੇ ਹੋਰ ਇਹਨਾਂ ਦੀ ਜਿਹੜੇ ਮੰਨ ਲੋ ਕਾਢੀ ਬਹੁਤ ਮਾੜੀ ਹਾਲਤ ਆ ਭਾਜੀ ਬਹੁਤ ਜ਼ਿਆਦਾ ਕਿਉਂ ਇਹੋ ਬੰਦਾ ਕਮਾਉਣ ਵਾਲਾ ਸੀ ਤੇ ਮਾਤਾ ਦੀ ਅੱਖਾਂ ਬਣੀਆਂ ਨੇ ਤੇ ਨਾਲ ਦੀ ਵੀ ਠੀਕ ਨਹੀਂ ਰਹਿੰਦੀ ਤੇ ਬਾਪੂ ਤੇ ਤੁਹਾਨੂੰ ਪਤਾ ਹੀ ਆ ਬਜ਼ੁਰਗ ਹੋ ਗਏ ਨੇ ਤੇ ਪਹਿਲਾਂ ਇਹਦਾ ਬ੍ਰਦਰ ਹੀ ਉਹਦੀ ਵੀ ਡੈਥ ਹੋ ਗਈ ਤੇ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ ਅਸੀਂ ਤੇ ਇਹੀ ਮੰਗ ਕਰਦੇ ਆ ਭਾਜੀ ਇਹਦਾ ਗਰੀਬ ਦਾ ਸਹਾਇਤਾ ਕੀਤੀ ਜਾਏ ਤੇ ਮਾਤੜ ਬੰਦਾ ਆ ਵਾਅਦੋ ਵਾਅਦੇ ਜੋ ਹੀ ਬੰਦਾ ਪੰਜਾਬ ਸਰਕਾਰ ਕੋ ਦਿੱਤਾ ਜੇ